ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਦੋਸਤੋ ਆ ਗੱਭਣ ਵੈੜ ਵਿਖਾਉਣੀ ਆ, ਗਿਰ ਨਸਲ ਆ ਤੇ ਪ੍ਰੋਪਰ ਡਿਟੇਲ ਇਹਦੇ ਬਾਰੇ ਬਾਈ ਤੋਂ ਲੈ ਲੈਂਦੇ ਆ। ਉਸ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਉਹ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ 95926 26951। ਕਰਦੇ ਬਾਈ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਨਾਮ ਦੱਸ ਦੇ।
ਨਾਮ ਤਾਰੀ ਹੈ ਜੀ।
ਠੀਕ ਆ, ਵੈੜ ਘਰ ਦੀ ਕੋਈ ਆਪਣੀ?
ਹਾਂ, ਘਰ ਦੀ ਹੈ ਬਈ।
ਇਹਨੇ ਹੁਣ ਕਿੰਨਵਾਂ ਸੂਆ ਸੂਣਾ?
ਇਹ ਦੂਜੇ ਸੂਏ ਸੂਣਾ ਬਈ।
ਦੂਜੇ ਸੂਏ। ਤੇ ਕਿੰਨਾ ਟਾਈਮ ਰਹਿੰਦਾ ਇਹਦਾ ਸੂਣ ਦਾ?
5 ਮਹੀਨੇ ਦੀ ਗੱਭਣ ਆ ਬਈ।
5 ਮਹੀਨਿਆਂ ਦੀ ਕੋਈ ਚੈੱਕ ਕਰਵਾ ਕੇ ਲਿਜਾ ਸਕਦਾ ਆਪਦੀ, ਹਨਾ?
ਹਾਂ ਬਈ, ਆਪਦੀ ਚੈੱਕ।
ਦੋਸਤੋ, ਤੁਸੀਂ ਆਪਦਾ ਡਾਕਟਰ ਲਿਆ ਕੇ ਚੈੱਕ ਕਰਵਾ ਕੇ ਲਿਜਾ ਸਕਦੇ ਆ। 5 ਮਹੀਨਿਆਂ ਦੀ ਆ ਤੇ ਦੁੱਧੋਂ ਹਟੀ ਵੀ ਹੁਣ ਇਹ?
ਦੁੱਧੋਂ ਡਰਾਈ ਹੈ।
ਠੀਕ ਆ। ਤੇ ਪਹਿਲੇ ਸੂਏ 'ਚ ਕਿੰਨਾ ਕੁ ਦੁੱਧ ਦੇ ਗਈ ਸੀ ਇਹ?
ਪਹਿਲੇ 13-14 ਕਿਲੋ ਦਿੱਤਾ।
ਠੀਕ ਆ। ਦੋਸਤੋ, ਪਹਿਲੇ ਸੂਏ 'ਚ 13-14 ਕਿਲੋ ਬਾਈਆਂ ਦਾ ਦੁੱਧ ਦਿੱਤਾ। ਇਹ ਗਾਂ ਇਹਦੇ ਜਿਹੜਾ ਟੀਕਾ ਰਖਵਾਇਆ, ਕਿਹੜੀ ਨਸਲ ਦਾ ਹੀ ਰਖਵਾਇਆ?
ਗਿਰ ਦਾ ਹੀ ਰਖਾਇਆ ਬਈ।
ਗਿਰ ਦਾ ਹੀ ਰਖਾਇਆ। ਠੀਕ ਆ। ਦੋਸਤੋ, ਬਾਈਆਂ ਦਾ ਠੰਡੀ ਸੀਲ ਵੀ ਬਹੁਤ ਆ ਤੇ ਬਾਕੀ ਆਪਣੀ ਇਹ ਥਣਾਂ ਥੁਣਾਂ ਦੀ ਸਾਰੀ ਤਸੱਲੀ ਹੋਊਗੀ ਫੁੱਲ?
ਹਾਂ ਹਾਂ।
ਥਣਾਂ ਥੁਣਾਂ ਦੀ ਦੋਸਤੋ ਬਾਈਆਂ ਦਾ ਵੀ ਪੂਰੀ ਗਾਰੰਟੀ ਹੋਊਗੀ ਆਪਣੀ, ਕੋਈ ਨੁਕਸ ਨਹੀਂਗਾ। ਤੇ ਮੁੱਲ ਇਹਦਾ ਦੇਣ ਲੈਣ ਵਾਲਾ ਜਮਾਂ ਜਾਇਜ਼?
ਮੁੱਲ ਤਾਂ 18,000 ਆ।
18,000 ਵਿੱਚੋਂ ਹੋ ਜੂ ਮਾਣ?
ਮਾਨ ਤਾਨ ਕਰ ਦਿਆਂਗੇ।
ਠੀਕ ਆ। ਤੇ ਤੋਰ ਕੇ ਦਿਖਾ ਦੇ ਕੇਰਾਂ। ਤੋਰ ਕੇ ਤੁਹਾਨੂੰ ਦੋਸਤੋ ਦਿਖਾ ਦਿੰਦੇ ਆ। ਕੱਦ ਕਾਠ ਠੀਕ ਆ, ਨਾ ਬਾਹਲਾ ਵੱਡਾ, ਯਾਨੀ ਕਿ ਠੀਕ ਆ ਕੱਦ ਕਾਠ। ਬਾਕੀ ਪਿਓਰ ਆ ਦੋਸਤੋ ਗਿਰ ਨਸਲ, ਦੇਖ ਸਕਦੇ ਆ। ਤੁਰਦੀ ਤਾਂ ਤੁਸੀਂ ਦੇਖ ਸਕਦੇ, ਘੋੜੀ ਵਾਂਗੂ ਤੁਰਦੀ ਜਾਵਾਂ। ਮੋੜ ਲਿਆ ਵੀ। ਮੁੱਲ 18,000 ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਜੇ ਸਾਂਭ ਕੇ ਤੁਸੀਂ ਦੋਸਤੋ ਗਾਂਹ ਵੇਚੋਗੇ, ਨਾਲ ਤੁਹਾਡੇ ਪੈਸੇ ਨਾਲ ਰਲਾਊਗੀ। ਫੋਨ ਨੰਬਰ ਦੱਸ ਦੇ।
ਫੋਨ ਨੰਬਰ ਹੈਗਾ 735555 22353।
ਹਾਂ। ਠੀਕ ਆ, ਇਹ ਬਾਈ ਦਾ ਫੋਨ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਓ। ਅੱਜ ਦੀ ਵੀਡੀਓ 'ਚ ਦੋਸਤੋ ਇਹੀ ਸੀਗੀ ਗਿਰ ਨਸਲ ਦੀ ਵੈੜ, ਤੇ ਵੀਡੀਓ ਸ਼ੇਅਰ ਕਰ ਦਿਓ ਜਿੰਨੀ ਵੀ ਹੋ ਸਕੇ। ਧੰਨਵਾਦ।